ਲੈ ਕੁੜੀ ਆਈ ਥੀ ਚਾਰ ਦਿਨ, ਇਹ ਘਰ ਤਨ ਚੱਕ ਕੇ ਲਿਆਂਦੀ ਥੀ, ਮੂੰਹੋਂ ਹੀ ਨਹੀਂ ਬੋਲੀ, ਮੂੰਹੋਂ ਹੀ ਨਹੀਂ ਬੋਲੀ। ਜੇ ਪਾਣੀ ਤਾਂ ਦੇ ਦਿੰਦੀ, ਮੂੰਹੋਂ ਬੋਲ ਪੈਂਦੀ, ਦੋ ਦਿਨ ਲਾ ਜਾਂਦੀ। ਇਹ ਘਰ ਤਨ ਚੱਕ ਕੇ ਲਿਆਂਦੀ ਥੀ, ਜਮੇ ਸਰਿਆ ਪਿਆ।
ਤੂੰ ਤਾਂ ਉਰੇ ਆਵੇ।
ਕਿਵੇਂ ਬੇਬੇ, ਚੁੱਪ ਹੀ ਬੈਠੀ ਐ?
ਤੇ ਚੁੱਪ ਕਰ ਬੈਠੀ ਆ।
ਹੂੰ।
ਜੀ ਨਹੀਂ ਲੱਗਦਾ ਹੁੰਦਾ ਮੇਰਾ।
ਕਿਉਂ, ਜੀ ਨੂੰ ਕੀ ਹੋ ਗਿਆ?
ਹੋਰ।
ਕਿਉਂ, ਕਾਹਤੋਂ ਨੀ ਲੱਗਦਾ ਮਾਂ ਜੀ ਤੇਰਾ?
ਕੁੜੀ ਮੈਂ ਤਾਂ ਉਡੀਕਦੀ ਸੀ ਵੀ ਕੁੜੀ ਆਊਗੀ, ਕੁੜੀ ਆਊਗੀ।
ਹੂੰ।
ਕੁੜੀ ਆ ਵੀ ਗਈ ਵਿਚਾਰੀ।
ਹੂੰ।
ਦੂਏ ਦਿਨ ਤੜਕੀ ਵਗ ਗਈ।
ਫਿਰ ਮੈਂ ਤਾਂ ਲੈ ਆਇਆ ਸੀ ਭੈਣ ਨੂੰ, ਉਹ ਤਾਂ ਪਤਾ ਨਹੀਂ ਕਹਿੰਦੀ ਮੇਰਾ ਜੀ ਨਹੀਂ ਲੱਗਿਆ ਹੈਗਾ ਬਾਈ, ਕਹਿੰਦੀ ਘਰੇ ਕੋਈ ਕੰਮ ਆ ਤੇ ਮੈਨੂੰ ਬਾਈ ਬਣ ਕੇ ਛੱਡਿਆ।
ਉਹ ਉਹ ਉਹਦੇ ਨਾਲ ਲੜਨਾ ਪਈ, ਆਖੂਗੀ ਮਾਂ ਨੇ ਉਂਗਲਾਂ ਲਾਤੀਆਂ।
ਕਿਹਦੇ ਨਾਲ ਮਾਂ?
ਅੰਮੀ ਨਾਲ। ਉਹਦਾ ਮੂੰਹ ਹੋਈ ਨਹੀਂ ਬੁਲਾਈ।
ਕਿਉਂ? ਪੰਮੀ ਨੇ?
ਹਾਂ, ਉਹਦੀ ਸਤਿ ਸ੍ਰੀ ਅਕਾਲ ਵੀ ਨਹੀਂ ਮੰਨੀ।
ਵਾਲਾ ਕੀ ਹੈ?
ਫਿਰ ਮਾਂ ਤੂੰ ਮੈਨੂੰ ਦੱਸ ਤਾਂ ਸਕਦੀ ਸੀ।
ਮੈਂ ਆਖਿਆ ਘਰੇ ਲੜਾਈ ਪੈ ਜੂਗੀ।
ਫਿਰ ਤਾਂ ਹੀ ਭੈਣ ਕਹੀ ਗਈ ਬਾਈ ਮੈਨੂੰ ਜ਼ਰੂਰੀ ਕੰਮ ਆ, ਮੈਨੂੰ ਤਾਂ ਛੱਡਿਆ।
ਹਾਂ
ਮੂੰਹੋਂ ਉਹਨੇ ਬੋਲ ਕੇ ਦੱਸਿਆ ਨਹੀਂ ਵੀ ਕਿਤੇ ਲੜ ਨਾ ਪੈਣ।
ਹਾਂ ਹਾਂ।
ਫਿਰ ਮਾੜਾ ਜਿਹਾ ਤਾਂ ਮਾਂ ਮੈਨੂੰ ਦੱਸਣਾ ਹੀ ਤੁਸੀਂ ਨੇ, ਮੈਂ ਆਪਣੀ ਭੈਣ ਨੂੰ ਰੱਖ ਲੈਂਦਾ।
ਦੱਸ ਕੇ ਦੱਸ ਕੇ ਕਿ ਉਹ ਕਹਿੰਦੀ ਦੱਸੀ ਨਾ, ਕਹਿੰਦੀ ਫਿਰ ਮੇਰੇ ਪਿੱਛੇ ਕਲੇਸ਼ ਪਈ, ਸਾਰੀ ਉਮਰ ਇਹਨਾਂ ਦਾ ਫਰਕ ਫਰਕ ਪੈ ਜੂਗਾ।
ਆਹ ਨਾ ਦੱਸ ਵੀ ਹੁਣ।
ਗਾਂ ਤਾਂ ਮੈਂ ਕੀ ਦੱਸਣਾ ਹੁਣ।
ਆਹੋ, ਉਹ ਤਾਂ ਜੇ ਹਜੇ ਇਹਨੂੰ ਕੋਈ ਪੁੱਛ, ਇਹ ਇਹਨੇ ਪੁੱਛ ਲਿਆ, ਇਹਨੂੰ ਪੁੱਛ ਲਈ ਕੋਈ।
ਹੈਗਾ ਤਾਂ ਮਾਂ ਘਰ ਘਰ ਇਹੀ ਆ।
ਇਹਨੂੰ ਇਹਨੂੰ ਕੀ ਲੋੜ ਨਹੀਂ ਉਹ ਕੁੜੀ ਖਾਤਰ?
ਲੋੜ ਤਾਂ ਪਊਗੀ ਕੁੜੀ ਦੀ।
ਚਲੇ ਯਾਰ ਪੇਕੇ ਜਾਊ, ਇਹਨੂੰ ਪਤਾ ਲੱਗ ਜੂਗਾ।
ਨਾ, ਇੱਥੇ ਜਦੋਂ ਇੱਥੇ ਲੋੜ ਪੈ ਗਈ ਉਹਦੀ ਪਤਾ ਲੱਗ ਜੂਗਾ।
ਇਹਨਾਂ ਦਾ ਨਾ ਟੁੱਟ ਕੇ ਬਹੁਤ ਔਖਾ ਹੈ। ਜੇ ਨਣਦਾਂ ਚ ਖੋਟ ਹੁੰਦਾ ਫਿਰ ਉਹ ਵੀ ਮੁੜ ਕੇ ਆਉਂਦੀਆਂ ਨੇ।
ਤੇ ਭਰਜਾਈਆਂ ਚ ਮੋੜ ਹੁੰਦਾ ਉਹ
ਕਹਿੰਦੀ ਸੀ,
ਮੁੜ ਕੇ ਆਉਂਦੀਆਂ ਨੇ।
ਕਹਿੰਦੀ ਸੀ ਰੁਪਿੰਦਰ ਆ ਕੇ ਮੁੜ ਗਈ, ਮੈਨੂੰ ਛੱਡਿਆ ਈ।
ਲੋੜ।
ਲੋੜ ਤਾਂ ਸਭ ਨੂੰ ਪੈਂਦੀ ਹੈ।
ਕੋਈ ਨਾ, ਹੁਣ ਇਹਦੀ ਵਾਰੀ ਆ ਮਾਂ, ਮੈਂ ਛੱਡ ਆਊਂਗਾ। ਇਹਨੂੰ ਤਾਂ ਪਤਾ ਲੱਗੂ ਜਦੋਂ ਇਹਦੀ ਭਰਜਾਈ ਨੇ ਨਾ ਬੁਲਾਇਆ।
ਤੂੰ ਘਰ ਚ ਕਲੇਸ਼ ਨਾ ਪਾ ਦੇ ਮੈਂ।
ਤੈਨੂੰ ਛੋਟੇ ਦੱਸਿਆ।
ਨਾ ਨਾ, ਆਪਾਂ ਇਹਨੂੰ ਉਸੇ ਤਰੀਕੇ ਨਾਲ ਹੀ ਸਮਝਾਵਾਂਗੇ ਬਿਨਾਂ ਲੜਾਈ ਤੋਂ।
ਹਾਂ, ਆਹੋ, ਚੱਲ ਹੁਣ ਲੜੀ ਨਾ, ਕੋਈ ਗੱਲ ਨਹੀਂ, ਬੱਤੀ ਨੂੰ ਸਮਝਾ ਦੇ।
ਮੈਂ ਕਿ ਹੋਰ ਤਰੀਕਾ ਲੱਭੂ ਮਾਂ,
ਆਹੋ।
ਵੀ ਘਰ ਚ ਕਲੇਸ਼ ਵੀ ਨਾ ਹੋਵੇ ਤੇ ਪੰਮੀ ਸਮਝ ਵੀ ਜਾਵੇ, ਹਨਾ?
ਹਾਂ ਹਾਂ।
ਚੱਲ ਕਰਦਾ ਮੈਂ ਹੱਲ ਕੋਈ।
ਹੋਰ ਉਹ ਤਾਂ ਜਵਾਕੜੀ ਨਾਲ ਲੁੱਸ ਲੁੱਸ ਕਰ।
ਤੂੰ ਨਾ ਐਵੇਂ ਉਦਾਸ ਹੋ, ਦੁਬਾਰੇ ਲਿਆਉਂ ਭੈਣ ਨੂੰ ਮੈਂ।
ਭੈਣ ਵੀ ਆ ਕੇ ਵਗ ਗਈ। ਮੈਨੂੰ ਪਤਾ ਬੁਲਾਇਆ ਤਾਂ ਹੈ ਨਹੀਂ, ਮੈਂ ਤਾਂ ਹੀ ਉੱਡ ਗਈ, ਨਹੀਂ ਉਹਨੂੰ ਕੰਮ ਤਾਂ ਕਾਹਨੂੰ ਹੋਇਆ ਕੋਈ। ਹੁਣ ਮੈਂ ਇਹਨਾਂ ਨੂੰ ਕਹਿਣੀ ਆ ਜੇ ਮੈਨੂੰ ਛੱਡ ਆਉਣਗੇ, ਮੈਂ ਵੀ ਜਾ ਆਉਣੀ ਆ, ਚਾਰ ਦਿਨ ਲਾ ਆਉਂਗੀ। ਵਧੀਆ ਕੰਮ ਤਾਂ ਸਾਰਾ ਕਰਤਾ। ਪੁੱਛਦੀ ਹਾਂ ਜਾ ਕੇ ਰੀਤ ਦੇ ਪਾਪਾ ਨੂੰ ਜੇ ਛੱਡ ਆਉਣਗੇ, ਐਂ ਪਤਾ ਨਾ ਹੀ ਕਰ ਦੇਣ। ਚੱਲ ਦੇਖਦੀ ਹਾਂ। ਸੌਂ ਗਏ?
ਨਾ, ਨਹੀਂ ਗਿਆ ਸੀ।
ਮੈਂ ਕਹਿੰਦੀ ਸੀ, ਮੈਂ ਕਿਹਾ ਮੈਨੂੰ ਛੱਡ ਆਉਂਦੇ, ਮੈਂ ਕਿਹਾ ਭੈਣ ਆ ਕੇ ਮੁੜ ਗਈ।
ਕਿੱਥੇ ਛੱਡਿਆ ਵਾ?
ਪਿੰਡ।
ਅੱਛਾ ਹਾਂ ਸੱਚ, ਜਿਵੇਂ ਭੈਣ ਆ ਕੇ ਗਈ ਉਵੇਂ ਤੂੰ ਵੀ ਜਾਣਾ ਹੈ ਨਾ।
ਹੋਰ ਤੁਸੀਂ ਕਹਿੰਦੇ ਸੀ ਵੀ ਜਦੋਂ ਉਹ ਆ ਕੇ ਵਗ ਗਈ ਵੀ ਫੇਰ।
ਹਾਂ। ਨਾ ਨਾ, ਜ਼ਰੂਰ ਛੱਡ ਕੇ ਆਉਂਗਾ।
ਹਾਂ।
ਮੈਂ ਭੈਣ ਦੀ ਵਿਚਾਰੀ ਦੀ ਜਿਵੇਂ ਸੇਵਾ ਹੋਈ ਔਰ ਤੈਂ ਵੀ ਤਾਂ ਕਰਵਾਉਣੀ ਹੈ ਜਾ ਕੇ।
ਕਿਉਂ, ਮੈਂ ਕੀ ਕਹਤਾ ਸੀ ਭੈਣ ਨੂੰ?
ਕਹਿ ਨਹੀਂ ਲੈ ਵਧੀਆ, ਮੈਂ ਕਹਿੰਦਾ ਵਧੀਆ ਦੇ ਪਿੰਡ ਜਾ ਕੇ ਆ, ਵਧੀਆ ਜੀ ਲੱਗੂ ਤੇਰਾ ਜਾ ਕੇ ਉੱਥੇ।
ਹੂੰ।
ਹਾਂ।
ਉਹ ਕਹਿੰਦੀ ਮੈਨੂੰ ਕੰਮ ਹੈ, ਮੈਂ ਤਾਂ ਕਿਹਾ ਸੀ ਦੋ ਦਿਨ ਰਹਿ ਜਾ, ਰਹੀ ਨਹੀਂ ਹੈਗੀ।
ਨਾ ਨਾ, ਕੋਈ ਨਾ ਕੋਈ ਨਾ।
ਮੈਂ ਕਿਹਾ ਚੱਲ ਲੈ ਕੇ ਆਇਆ ਤੇਰਾ ਭਰਾ, ਮੈਂ ਕਿਹਾ ਖਿੱਚ ਲਾ ਨਾਲ, ਐਡੀ ਦੂਰੋਂ ਆਇਆ ਪਹਿਲਾਂ ਲੈ ਕੇ, ਹੁਣ ਮੈਂ ਕਿਹਾ ਜਾਨੀ ਵੀ ਆ।
ਹੂੰ ਹੂੰ
ਕਹਿੰਦੀ ਮੈਂ ਤਾਂ ਜਾਨੀ ਆ, ਮੈਨੂੰ ਤਾਂ ਕੰਮ ਹੋ ਗਿਆ।
ਹੁੰਦਾ ਹੀ ਹੈ ਭੈਣ ਭਾਈਆਂ ਨੂੰ।
ਹੂੰ।
ਕੋਈ ਨਾ, ਤੇਰਾ ਵੀ ਹੱਕ ਬਣਦਾ ਪਿੰਡ ਜਾਣ ਦਾ।
ਫਿਰ ਛੱਡਿਆਓਗੇ ਤੁਸੀਂ ਮੈਨੂੰ ਹੁਣ?
ਉਹ ਤੇਰਾ ਭਾਈ ਲੈ ਜਾਂਦਾ ਤਾਂ ਬਾਹਲੀ ਸੋਹਣੀ ਗੱਲ ਸੀ।
ਤੁਸੀਂ ਛੱਡਿਆ ਉਹ ਦੇਖੀ।
ਮੈਂ ਛੱਡਿਆ ਵਾਂ?
ਹੋਰ ਉਹ ਉਹਨਾਂ ਖੇਤ ਖੂਤ ਕੰਮ ਰਹਿੰਦਾ ਐ, ਨਹੀਂ ਪਤਾ ਜੀਰੀ ਜੂਰੀ ਉਹ ਕਰੀ ਜਾਂਦੇ ਹੁਣ ਹੁਣ।
ਚੱਲ ਮੈਂ ਛੱਡ ਆਉਂਗਾ।
ਹਾਂ, ਮੈਂ ਤਿਆਰ ਤਾਂ ਹੈਗੀ ਆ, ਨਹਾ ਨੂਹ ਤਾਂ ਲੈਤੀ।
ਅਹ ਤੇ ਹਾਂ, ਤੇਰਾ ਭਾਈ ਛੱਡ ਜੂਗਾ। ਲਾਈ ਉੱਥੇ ਚਾਰ ਪੰਜ ਦਿਨ ਵਧੀਆ।
ਨਾ ਲਾ ਕੇ ਆਉਂਗੀ ਜੀ ਚਾਰ ਪੰਜ ਦਿਨ।
ਠੀਕ ਹੈ, ਘਰੇ ਕੰਮ ਕੁਮ ਆਪੇ ਬੀਬੀ ਕਿਸ ਕਰ ਲੂਗੀ, ਸਾਂਭ ਲਾਂਗੇ ਕੰਮ ਸਾਰਾ। ਪਿੰਡ ਵਧੀਆ ਵਿਹਲੀ ਰਹੀ, ਠੀਕ ਹੈ? ਆਪੇ ਤੇਰੀ ਭਰਜਾਈ ਕੰਮ ਕਰੀ ਜਾਊਗੀ ਤੇ ਵਧੀਆ ਸੇਵਾ ਪਾਣੀ ਕਰੂ ਤੇਰੇ। ਬਥੇਰਾ ਕੰਮ ਕਰ ਲਏ ਤੇ ਪਿੰਡ ਪਹਿਲਾਂ।
ਹਾਂ, ਨਾ ਐ ਤਾਂ ਕਰਦੀ ਐ ਵਧੀਆ ਉਹ ਤਾਂ ਜਦੋਂ ਜਾਂਦੇ ਹੈਗੇ।
ਹੈ ਹਾਂ ਹਾਂ, ਨਾ ਮੈਂ ਸਮਾਂ ਆਪ ਹੀ ਸੋਚੀ ਜਾਂਦਾ ਸੀ ਵੀ ਚੱਲ ਭੈਣ ਵੀ ਆ ਕੇ ਵਗ ਗਈ, ਵਧੀਆ ਵਿਚਾਰੀ ਦਾ ਜੀ ਲੱਗਿਆ, ਵਧੀਆ ਉਰੇ ਰਹਿ ਕੇ ਗਈ ਹੈ ਹਨਾ, ਵੀ ਚੱਲ ਤੂੰ ਵੀ ਹੁਣ ਜਾ ਆਉਂਗੀ।
ਹੂੰ। ਹੂੰ। ਮੈਨੂੰ ਤਾਂ ਐ ਸੀ, ਮੈਂ ਕਿਹਾ ਤੁਸੀਂ ਮੈਨੂੰ ਨਾ ਕਰੋਗੇ ਕਿਤੇ।
ਨਾ ਨਾ, ਮੈਂ ਨਾ ਕਿਉਂ ਕਰੂੰਗਾ?
ਮੈਂ ਕਿਹਾ ਮੰਮੀ ਤਾਂ ਹਰ ਇੱਕ ਗੱਲ ਜੀ ਤੇ ਨਾ ਜੀ ਕਰਦਾ ਨਹੀਂ, ਮੈਂ ਕਿਹਾ ਤੁਸੀਂ ਵੀ ਨਾ ਕਰ ਦੋ।
ਹੂੰ ਹੂੰ ਚੱਲ ਖਿੱਚ ਤਿਆਰੀ ਫਿਰ।
ਮੈਂ ਤਾਂ ਤਿਆਰ ਹੀ ਹਾਂ ਜੀ, ਬਸ ਕੱਪੜੇ ਹੀ ਪਾਉਣੇ ਨੇ ਮੈਂ ਤਾਂ ਬੈਗ 'ਚ।
ਹੂੰ
ਨਾਲੇ ਰੀਤ ਨੂੰ ਬਸ, ਰੀਤ ਵੀ ਤਿਆਰ ਹੈ, ਰੀਤ ਨਾਲ ਹੀ ਮੈਂ ਵੀ ਨਾਲ ਹੀ ਸੀ, ਕੰਮ ਕਰਕੇ ਹਟੀ ਸੀ ਸਾਰਾ।
ਹੂੰ ਅੱਛਾ।
ਹਾਂ, ਹੁਣ ਛੱਡਿਓ, ਮੈਂ ਚਾਰ ਦਿਨ ਲਾ ਆਉਂਗੀ।
ਛੱਡਿਆ ਹੋਣਾ ਕੋਈ ਨਾ।
ਹੋਰ ਠੀਕ ਹੈ ਜੀ, ਚਲ ਮੈਂ ਬੈਗ 'ਚ ਕੱਪੜੇ ਪਾ ਲਾਂ ਫਿਰ।
ਚੱਲ ਖਿੱਚ ਤਿਆਰੀ ਫਿਰ। ਹੂੰ ਹਾਂ ਹਾਂ ਹਾਂ।
ਚੱਲ ਵਧੀਆ, ਹਾਂ ਕਰਤੀ ਅੱਜ।
ਹਾਂ ਹਾਂ, ਤੈਨੂੰ ਵੀ ਤਾਂ ਪਤਾ ਲੱਗੇ ਜਾ ਕੇ ਵੀ ਜਿਵੇਂ ਤੂੰ ਮੇਰੀ ਭੈਣ ਨੂੰ ਪੁੱਛਿਆ ਨਹੀਂ ਘਰੇ ਆਈ ਨੂੰ, ਜਦੋਂ ਤੈਨੂੰ ਵੀ ਉਹਨਾਂ ਨੇ ਨਾ ਪੁੱਛਿਆ ਨਾ, ਤੇਰੇ ਦਿਲ ਤੇ ਫੇਰ ਸੱਟ ਲੱਗੂਗੀ। ਫੇਰ ਤੈਨੂੰ ਸਮਝ ਆਉਣੀ ਹੈ ਇਹ ਗੱਲ ਦੀ। ਜਦੋਂ ਉੱਥੇ ਤੂੰ ਪੂਰੇ ਮਾਣ ਨਾਲ ਜਾਏਂਗੀ ਤਾਂ ਤੈਨੂੰ ਤੇਰੀ ਭਰਜਾਈ ਨੇ ਬੁਲਾਇਆ ਨਾ, ਤੇਰੇ ਨਾਲ ਵਧੀਆ ਵਿਵਹਾਰ ਨਾ ਕੀਤਾ, ਫੇਰ ਤੈਨੂੰ ਪਤਾ ਲੱਗੂ ਵੀ ਤੂੰ ਮੇਰੀ ਭੈਣ ਨਾਲ ਕਿਵੇਂ ਕੀਤਾ। ਮੈਨੂੰ ਤਾਂ ਵਿਚਾਰੀ ਨੇ ਦੱਸਿਆ ਵੀ ਨਹੀਂ ਵੀ ਬਾਈ ਮੈਨੂੰ ਐਵੇਂ ਹੋਇਆ। ਮਨ ਚ ਲੁਕੋ ਕੇ ਬਾਗੀ ਵਿਚਾਰੀ, ਕਹਿੰਦੀ ਬਾਈ ਘਰੇ ਕੰਮ ਆ, ਘਰੇ ਕੰਮ ਆ, ਮੈਨੂੰ ਛੱਡਿਆ। ਕੇਰਾਂ ਤਾਂ ਮਨ ਚ ਆਈ ਸੀ ਗੱਲ ਵੀ ਭੈਣ ਨੂੰ ਅੱਜ ਤਾਂ ਲੈ ਕੇ ਆਇਆ, ਉਹ ਤਾਂ ਇੰਨਾ ਜੀ ਲੱਗਦਾ ਸੀ ਘਰੇ, ਅੱਜ ਐਂ ਕਿਉਂ ਕਰਨ ਲੱਗ ਗਈ? ਮੈਨੂੰ ਕੀ ਪਤਾ ਸੀ ਪੰਮੀ ਨੇ ਉਹਨੂੰ ਚੱਜ ਨਾਲ ਨਹੀਂ ਬੁਲਾਇਆ। ਚੱਲ ਪੰਮੀ ਨੂੰ ਪੰਮੀ ਦੀ ਭਾਸ਼ਾ 'ਚ ਹੀ ਸਮਝਾਉਣੇ ਆ ਫਿਰ, ਇਹਨੂੰ ਉੱਥੇ ਪਤਾ ਲੱਗੂਗਾ। ਚਾਰ ਦਿਨ ਮੈਂ ਲੈ ਕੇ ਨਹੀਂ ਆਉਂਦਾ, ਜਦੋਂ ਪਤਾ ਲੱਗਿਆ ਵੀ ਇਹਦੇ ਨਾਲ ਵੀ ਇਹੋ ਜਿਹਾ ਕੁਛ ਹੋਊਗਾ ਇੱਥੇ, ਫਿਰ ਗਾਹਾਂ ਮੇਰੀ ਭੈਣ ਨੂੰ ਪਿਆਰ ਕਰਨ ਲੱਗੂਗੀ ਇਹ।
ਮੰਮੀ, ਮੈਂ ਪਿੰਡ ਜਾਂਦੀ ਹੈਗੀ, ਇਹਨਾਂ ਨੂੰ ਪੁੱਛ ਲਿਆ ਤੇ ਇਹਨਾਂ ਨੇ ਹਾਂ ਕਰਤੀ ਵੀ ਜਾ ਆਇਆ ਚਾਰ ਦਿਨ।
ਅੱਛਾ। ਚੱਲ ਆਇਆ।
ਕੰਮ ਧੰਦਾ ਮੈਂ ਸਾਰਾ ਕਰ ਗਈ, ਕੱਪੜਾ ਲੀੜਾ ਧੋਤਾ, ਜਿਹੜਾ ਮਾੜਾ ਮੋਟਾ ਬਸ ਰੋਟੀ ਟੁੱਕ ਦਾ ਉਹ ਤੁਸੀਂ ਕਰ ਲਿਆ ਕਰਿਓ ਹੁਣ।
ਚੱਲ ਕੋਈ ਕੋਈ ਨਾ ਕਰ ਲੂੰ ਆਇਆ।
ਹੋਰ ਮੈਨੂੰ ਆਇਆ, ਮੈਂ ਚੱਲ ਚਾਰ ਦਿਨ ਮੈਂ ਲਾ ਆਉਣੀ ਆ।
ਉਹਨਾਂ ਧੀਆਂ ਨੂੰ ਹੁੰਦਾ ਹੀ ਹੈ ਪੇਕਿਆਂ ਦਾ ਚਾਅ।
ਮੈਂ ਤਾਂ ਬੀਬੀ ਦਸ ਦਿਨ ਲਾ ਕੇ ਆਉਂਗੀ ਪੇਕੇ ਆਪਦੇ।
ਅੱਛਾ।
ਹੋਰ ਭੈਣ ਆਈ, ਮੈਂ ਤਾਂ ਹੈਰਾਨ ਗੱਲਾਂ ਮੰਨਦੀ ਆ ਉਹਨੂੰ ਵੀ ਉਹਦੀ ਆਈ ਓਨੀ ਪੈਰੀ ਮੁੜ ਗਈ।
ਚੱਲ
ਪਿੰਡੋਂ ਤਾਂ ਉਹੀ ਨੀ ਨਿਕਲਣ ਨੂੰ ਜੀ ਕਰਦਾ ਹੁੰਦਾ, ਮਸਾਂ ਤਾਂ ਆਇਆ ਜਾਂਦਾ, ਉਹਦੀ ਉੱਡ ਗਈ ਉਹ।
ਕੋਈ ਨਾ ਚੱਲ। ਹੋਰ ਉਹ ਜੀ ਨਹੀਂ ਲੱਗਿਆ, ਜਵਾਕ ਹੈ ਨਹੀਂ ਨਾਲ।
ਨਾ ਪਿੰਡ ਤਾਂ ਊਈਂ ਨੀ, ਚਾਹੇ ਜਵਾਕ ਹੋਵੇ ਚਾਹੇ ਨਾ ਹੋਵੇ, ਪਿੰਡੋਂ ਜਾਣ ਨੂੰ ਤਾਂ ਊਈਂ ਨੀ ਮਨ ਕਰਦਾ, ਪਤਾ ਨੀ ਕਿਉਂ ਭੱਜ ਗਈ ਉਹ ਇੰਨੀ ਛੇਤੀ।
ਚੱਲ ਕੋਈ ਨਾ।
ਚੱਲ ਮੈਂ ਕੰਮ ਧੰਦਾ ਤਾਂ ਸਾਰਾ ਕਰਤਾ, ਰੋਟੀ ਪਾਣੀ ਹੁਣ ਤੁਸੀਂ ਆਪਦਾ ਟਾਈਮ ਨਾਲ ਬਣਾ ਲਿਆ ਕਰੋ ਤੇ ਮੈਂ ਦਸ ਦਿਨ ਲਾ ਕੇ ਆਉਂਗੀ।
ਕੋਈ ਨਾ, ਚੱਲ ਲਾਇਆ।
ਹਾਂ।
ਲਾਇਆ।
ਚੰਗਾ, ਮੈਂ ਕੱਪੜੇ ਪਾ ਲਾਂ ਬੈਗ 'ਚ।
ਆ ਲੈ। ਆਪ ਤਾਂ ਜਰਕ ਲੈਣੇ ਕਹਿੰਦੀ ਮੈਂ ਦਸ ਦਿਨ ਲਾ ਕੇ ਆਊਂ। ਹਜੇ ਹਜੇ ਸਿਰ ਲੱਤ ਰੱਖਦੀ ਐ ਆਖੇ ਭੈਣ ਦਾ ਤਾਂ ਉਹ ਉੱਡ ਗਈ। ਵੀ ਭੈਣ ਖੜੇ ਕਾਹਦੇ ਸਿਰ ਤੇ? ਬੋਲ ਬੁਲਾਰਾ ਹੋਵੇ, ਹੱਸ ਹਸੋਈਆ ਹੋਵੇ, ਕੋਈ ਨਵੀਂ ਤਾਜ਼ੀ ਗੱਲ ਸੁਣਾਈਏ, ਸੁਣੀਏ, ਕੋਈ ਕੰਮ ਕਰੀਏ, ਇਹ ਤਾਂ ਭੈਣ ਰਹੇ। ਹਰ ਇੱਕ ਕੰਮ ਤੇ ਕਹਿੰਦੀ ਮੇਰਾ ਤਾਂ ਸਿਰ ਦੁਖਦਾ, ਮੈਥੋਂ ਤਾਂ ਪਾਣੀ ਨਹੀਂ ਬਣਦਾ, ਮੈਥੋਂ ਰੋਟੀ ਨਹੀਂ ਪੱਕਦੀ।
ਲੈ ਕਹਿੰਦੀ ਕਰ ਗਈ ਮੈਂ ਕੰਮ ਸਾਰਾ, ਭਾਂਡੇ ਨੂੰ ਤਾਂ ਥਾਂ ਹੀ ਪਏ ਨਾ, ਚੱਕਲਾ ਵੇਲਣਾ ਤਾਂ ਪਾ ਮੈਥੋਂ ਡਿੱਗ ਕੇ ਫੁੱਟ ਜੇ। ਆ ਦੋ ਰੋਟੀਆਂ ਕੁੱਤਿਆਂ ਨੂੰ ਪਾ ਲੈਂਦੀ, ਕੀੜੀਆਂ ਪਈ ਜਾਂਦੀਆਂ ਨੇ ਇਹਨਾਂ 'ਚ।
ਬੇਬੇ, ਅਸੀਂ ਤਾਂ ਚੱਲੇ ਆਂ ਪਿੰਡ, ਕਰ ਲਈ ਮੈਂ ਤਿਆਰੀ, ਪੂਰੇ ਦਸ ਦਿਨ ਲਾ ਕੇ ਆਵਾਂਗੇ।
ਹਾਂ। ਅੱਛਾ।
ਫੋਨ ਫੋਨ ਨਾ ਕਰੀ ਜਾਇਓ ਪਿੱਛੇ ਕਿਤੇ।
ਹਾਂ।
ਬਸ ਅਸੀਂ ਹੁਣ ਮੈਨੂੰ ਚਾਅ ਚੜ ਗਿਆ ਪੂਰਾ, ਮੈਂ ਕਿਹਾ ਮੈਨੂੰ ਹਾਂ ਕਰਤੀ ਪਹਿਲੇ ਬੋਲਤੀ ਇਹਨਾਂ ਨੇ ਵੀ ਚੱਲ ਵਗ ਜਾ ਕੋਈ ਨਾ।
ਚੱਲ ਕੋਈ ਨਾ, ਜਾਇਆ ਜਾਂਦੇ ਆ।
ਹਾਂ, ਘਰ ਦਾ ਧਿਆਨ ਰੱਖੀ, ਜ਼ਿਆਦਾ ਰੋਟੀ ਟੁੱਕ ਟਾਈਮ ਤੇ ਬਣਾ ਲਿਆ ਕਰਿਓ।
ਕੋਈ ਨਾ, ਕੋਈ ਨਾ।
ਦਸ ਦਿਨ ਲਾ ਕੇ ਆਉਂਗੀ ਪੂਰੇ ਮੈਨੂੰ ਤਾਂ।
ਕੋਈ ਨਾ, ਲਾਇਆ ਲਾਇਆ।
ਬਸ ਇਹ ਛੱਡ ਕੇ ਆਉਂਦੇ ਨੇ ਸਾਨੂੰ ਹੁਣ।
ਕੋਈ ਨਾ, ਮੈਂ ਤਾਂ ਔਖੀ ਸੌਖੀ ਕਰ ਲੂੰ ਕੰਮ, ਡਿੱਗਦੀ ਪੈਂਦੀ।
ਹਾਂ, ਪਾਪੇ ਨੂੰ ਕੁਛ ਕਹਿ ਰਹੀ ਵੀ ਕਹਿੰਦੇ ਪਾਪਾ ਜੀ ਅਸੀਂ ਤਿਆਰ ਆ, ਸਾਨੂੰ ਛੱਡ ਆਓ। ਚਲੋ ਹੋਰ ਤਾਂ ਨੀ ਕੋਈ ਕੱਪੜਾ ਲੀੜਾ ਚੱਕਣਾ ਬਾਬਾ? ਦੋ ਦੋ ਸੂਟ ਪਾ ਲਏ ਕੁਛ, ਆਪਣੇ ਨਾਨੀ ਘਰੇ ਪਏ ਨੇ ਕੱਪੜੇ।
ਬੀਬੀ, ਫਿਰ ਮੈਂ ਜਾਂਦਾ ਸੀ ਪੰਮੀ ਨੂੰ ਛੱਡਣ, ਛੱਡਿਆ ਮੈਂ।
ਛੱਡਿਆ ਭਾਈ, ਛੱਡਿਆ।
ਹਾਂ, ਮੈਂ ਕਿਹਾ ਚੱਲ।
ਹਾਂ, ਗਰਮੀ ਤੋਂ ਪਹਿਲਾਂ ਛੱਡਿਆ।
ਹਾਂ, ਇਹ ਦਸ ਦਿਨ ਲਾ ਕੇ ਆਉਂਗੀ, ਮੈਨੂੰ ਚਾਰ ਕੀ ਗਿਆ ਸੀ, ਨਹੀਂ ਦਸ ਲਾ ਕੇ ਆਉਂਗੀ।
ਕੋਈ ਨਾ, ਜਿੰਨੇ ਦਿਨ
ਤੂੰ ਕਹੇਂਗਾ ਲਾਇਆ।
ਚੱਲ ਚੰਗਾ ਬੀਬੀ, ਛੱਡ।
ਆਇਆ ਛੱਡਿਆ।
ਚੰਗਾ।
ਚੰਗਾ ਚਲੋ ਵੀ।
ਗਰਮੀ ਵਾਲੀ ਹੈ, ਛੱਡਿਆ।
ਸੁਣਿਆ।
ਛੱਡਿਆ ਬੀਬੀ।
ਛੱਡ ਵੀ ਆਇਆ।
ਹਾਂ।
ਅੱਛਾ।
ਮੈਂ ਫਿਰ ਮੈਂ ਬਾਹਰ ਟਾਈਮ ਖੜਿਆ ਨਹੀਂ, ਮੈਂ ਕਿਹਾ ਚੱਲ ਘਰੇ ਕੰਮ ਸੀ ਮੈਨੂੰ ਤਾਂ ਆ ਗਿਆ।
ਅੱਛਾ।
ਵਧੀਆ ਬੋਲੀ ਹੋਈ ਭਰਜਾਈ ਉਹਦੇ ਨਾਲ।
ਮੈਨੂੰ ਤਾਂ ਵਧੀਆ ਬੋਲੀ ਪਈ, ਹੁਣ ਗਾਹਾਂ ਤਾਂ ਉਹ ਉਹਨੂੰ ਦੇਖੂ ਕਿਵੇਂ।
ਅੱਛਾ।
ਹੂੰ।
ਚਾਹ ਪਾਣੀ ਤੇ ਆਇਆ ਤੈਨੂੰ ਹੈ?
ਹਾਂ, ਵਧੀਆ, ਪੂਰੀ ਸੇਵਾ ਕੀਤੀ ਮੇਰੀ ਤਾਂ।
ਅੱਛਾ ਅੱਛਾ, ਚੱਲ ਭਾਈ।
ਚੱਲ ਪੈ ਜਾਂਦੇ, ਮਾੜੀ ਰੈਸਟ ਕਰ ਲੈਂਦੇ ਆ, ਥੱਕ ਗਿਆ ਮੈਂ, ਠੀਕ ਹੈ।
ਹੋਰ ਪੈ ਜਾ।
ਹੂੰ।
ਪੈਰੀ ਵੱਡੇ ਨਾ।
ਹੂੰ। ਪੰਮੀ ਦਾ ਫੋਨ। Hello, hello, hello.
Hello, ਕੀ ਕਰਦੇ ਹੋ?
ਦੱਸੋ, ਘਰੇ ਸੀ, ਕਾਰ ਜੀ ਸਾਫ਼ ਕਰਨ ਲੱਗ ਰਹੇ ਸੀ।
ਅੱਛਾ, ਮੈਂ ਕਿਹਾ ਮੇਰੇ ਨਾਲ ਤਾਂ ਜਮੀ ਨੀ ਭਰਜਾਈ ਨੇ ਚੱਜ ਨਾਲ ਗੱਲ ਕੀਤੀ, ਨਾ ਹੀ ਮੈਨੂੰ ਬੁਲਾਇਆ।
ਹੂੰ। ਹੂੰ।
ਮੈਂ ਤਾਂ ਇੰਨਾ ਆਏ ਸੀਗਾ ਵੀ ਵਧੀਆ ਬੋਲੂਗੀ, ਚੱਲ ਇੰਨਾ ਚਾਅ ਨਾਲ ਗਈ ਮੈਂ ਤਾਂ।
ਹੂੰ। ਹੂੰ।
ਮਨ ਜਿਹੀ ਫਿੱਕੇ ਪਾਤਾ ਮੇਰਾ ਤਾਂ ਜਮੀ।
ਕੋਈ ਨਾ, ਕੋਈ ਨਾ, ਉਹ ਤਾਂ ਊਈਂ ਤੈਨੂੰ ਲੱਗਿਆ ਹੋਣਾ।
ਨਾ, ਮੇਰਾ ਤਾਂ ਮਨ ਹੀ ਔਖਾ ਹੋਈ ਜਾਂਦਾ, ਐਂ ਪਤਾ ਨੀ ਕਿਉਂ ਕੀਤਾ ਉਹਨੇ ਮੇਰੇ ਨਾਲ, ਬੋਲੀ ਹੀ ਨੀ ਹੈਗੀ ਚੱਜ ਨਾਲ।
ਹੂੰ।
ਤੁਹਾਡੇ ਹੁੰਦੇ ਤਾਂ ਵਧੀਆ ਬੋਲੀ, ਉਦੋਂ ਮੁੜ ਕੇ ਤਾਂ ਬੁਲਾਇਆ ਹੀ ਨੀ ਹੈਗਾ ਮੈਨੂੰ, ਅੰਦਰ ਜਾ ਕੇ ਪੈ ਗਈ।
ਨਾ ਨਾ। ਹਾਂ, ਉਹ ਤੈਨੂੰ ਐਵੇਂ ਹੀ ਲੱਗਿਆ ਹੋਣਾ ਤੈਨੂੰ, ਕੋਈ ਗੱਲ ਨਹੀਂ ਹੈਗੀ। ਤੂੰ ਲਾ ਹਾਲੇ ਤੈਨੂੰ ਦਸ ਘੰਟੇ ਵੀ ਨਹੀਂ ਹੋਏ, ਤੂੰ ਦਸ ਦਿਨ ਲਾਉਣ ਨੂੰ ਕਹਿੰਦੀ ਸੀ।
ਨਾ, ਮੈਨੂੰ ਮੇਰਾ ਤਾਂ ਮਨ ਨੀ ਲੱਗਦਾ, ਜੇ ਤੁਸੀਂ ਮੈਨੂੰ ਲੈ ਜਾਓਗੇ ਆ ਕੇ?
ਤੂੰ ਤਾਂ ਦਸ ਦਿਨ ਦਸ ਕੁ ਦਿਨ ਲਾਉਣ ਨੂੰ ਕਹਿੰਦੀ ਸੀ, ਤੈਨੂੰ ਤਾਂ ਦਸ ਘੰਟੇ ਵੀ ਨਹੀਂ ਹੋਏ ਹਾਲੇ।
ਫਿਰ ਗਈ ਤਾਂ ਮੈਂ ਇੰਨੇ ਉਹਦੇ ਨਾਲ ਹੀ ਸੀ ਵੀ ਚੱਲ ਜਾ ਕੇ ਆਉਂਗੇ, ਹੁਣ ਮੈਨੂੰ ਕੀ ਪਤਾ ਸੀ ਵੀ ਐਂ ਕਰਨਗੇ।
ਚੱਲ ਕੋਈ ਨਾ, ਕੋਈ ਨਾ ਕੋਈ ਨਾ, ਕੱਲ ਨੂੰ ਕਰੀ ਫੋਨ ਹੁਣ ਤੂੰ, ਕੁਝ ਨਹੀਂ ਹੁੰਦਾ, ਰਹਿ ਅੱਜ ਦਾ ਦਿਨ ਤਾਂ।
ਨਾ, ਮੈਨੂੰ ਤਾਂ ਲੈ ਕੇ ਜਾਇਓ।
ਨਾ ਨਾ, ਰਹਿ ਕੋਈ ਨਾ, ਅੱਜ ਦਾ ਦਿਨ ਹੋਰ ਰਹਿ, ਕੱਲ ਨੂੰ ਲੈ ਜਾਊਂਗਾ ਹੁਣ ਕੰਮ ਆ।
ਨਹੀਂ।
ਨਹੀਂ ਕੋਈ ਨਾ, ਚੰਗਾ, ਓਕੇ। ਹੁਣ ਪਤਾ ਲੱਗਦਾ ਜੇ ਮੇਰੀ ਭੈਣ ਨਾਲ ਕੀਤਾ ਸੀ, ਉਵੇਂ ਹੁਣ ਇਹਦੇ ਨਾਲ ਹੁੰਦਾ, ਫੇਰ ਹੀ ਪਤਾ ਲੱਗੂਗਾ ਇਹਨੂੰ ਵੀ। ਮੈਂ ਗੱਲ ਕਰਨੀ ਸੀ ਇੱਕ ਤੇਰੇ ਨਾਲ।
ਹਾਂ।
ਮਾਂ ਉਹੀ ਗੱਲ ਹੋਈ।
ਇਹ ਸੁੱਖ ਤਾਂ ਹੈਗੀ ਐ।
ਹਾਂ, ਜਿਵੇਂ ਹੁਣ ਪੰਮੀ ਨੇ ਮੇਰੀ ਭੈਣ ਨੂੰ ਨੀ ਵਧੀਆ ਬੁਲਾਇਆ ਸੀ, ਉਵੇਂ ਗਾਹਾਂ ਪੰਮੀ ਨੂੰ ਉਹਦੀ ਭਰਜਾਈ ਨੇ ਨੀ ਵਧੀਆ ਬੁਲਾਇਆ।
ਹਾਂ। ਚੱਲ ਇਹਦੀ ਤਾਂ ਮੱਤ ਹੈਗੀ ਤੇ ਇਹਦੀ ਭਰਜਾਈ ਕਿਵੇਂ ਹੋ ਗਈ? ਉਹ ਤਾਂ ਸਿਆਣੀ ਸੀ।
ਇਹ ਤਾਂ ਹੁਣ ਜੇ ਤੈਨੂੰ ਤੂੰ ਆਪ ਹੀ ਕਹਿਣੀ ਆ ਵੀ ਸਾਰੇ ਇਹੀ ਘਰ ਘਰ ਇਹੀ ਕੁਛ ਆ।
ਨਹੀਂ, ਉਹ ਤਾਂ ਠੀਕ ਸੀ ਵਿਚਾਰੀ।
ਹੁਣ ਮੈਨੂੰ ਫੋਨ ਆਇਆ ਸੀ ਪੰਮੀ ਦਾ, ਕਹਿੰਦੀ ਮੈਨੂੰ ਲੈ ਜਾ ਕੇ, ਮੇਰਾ ਜੀਅ ਨਹੀਂ ਲੱਗਦਾ।
ਅੱਛਾ।
ਮੈਂ ਕਿਹਾ ਤੂੰ ਤਾਂ ਦਸ ਦਿਨ ਕਹਿੰਦੀ ਸੀ, ਹਾਲੇ ਤਾਂ ਦਸ ਘੰਟੇ ਹੀ ਹੋਏ ਨੇ।
ਅੱਛਾ।
ਹੂੰ।
ਮੈਂ ਤਾਂ ਕਹਿੰਦਾ ਲਿਆ ਨਾ ਪਤਾ ਲੱਗ
ਉਸ ਮਾਰ ਕੇ।
ਹਾਂ, ਹਾਲੇ ਇੱਕ ਦੋ ਦਿਨ ਰਹਿ ਕੇ ਨਹੀਂ ਆਉਂਦਾ, ਫਿਰ ਇਹਨੂੰ ਪਤਾ ਲੱਗੂਗਾ ਵੀ ਕਿਵੇਂ ਕਰਦੇ ਹੁੰਦੇ ਨੇ।
ਹਾਂ। ਹਾਂ।
ਹੂੰ।
ਹਾਂ।
ਕੋਈ ਨਾ, ਕਰੀ ਜਾਂਦੇ ਫੋਨ।
ਇਹ ਕਿਵੇਂ ਵਰਤ ਵਸੇਵਾ ਹੁੰਦਾ ਹੈ।
ਹਾਂ, ਫਿਰ ਸਮਝ ਜੂ ਇਹਨਾਂ ਨਾਲ।
ਹੈਂ?
ਇਹਨੂੰ ਸਮਝ ਲੱਗ ਜੂਗੀ ਗਾਹਾਂ, ਇਹਨੂੰ ਦੇਖ ਕੇ ਦੋ ਕੁੜੀਆਂ ਨੂੰ, ਬੁੜੀਆਂ ਨੂੰ ਹੋਰ ਸਮਝ ਲੱਗੂਗੀ।
ਹਾਂ।
ਗਾਹਾਂ ਦੱਸੂ ਤਾਂ ਸਹੀ ਵੀ ਐਂ ਨਹੀਂ ਕਰਨਾ ਚਾਹੀਦਾ।
ਹਾਂ, ਵੀ ਉਹ ਵੀ ਕਰੇ।
ਚੱਲ ਹਾਂ।
ਸਾਰਾ ਘਰ ਤਾਂ ਧੀਆਂ ਦਾ ਵੀ ਉਹਨਾਂ ਉਹਨਾਂ ਨੂੰਹਾਂ ਦਾ ਵੀ ਹੁੰਦਾ।
ਹੂੰ। ਤੈਨੂੰ ਕਹੇ ਜੀ ਫੋਨ ਕਰੇ, ਤੂੰ ਵੀ ਕਹਿੰਦੀ ਵੀ ਕੋਈ ਨਾ ਰਹਿ ਜਾ ਅੱਜ ਦਾ ਦਿਨ ਤਾਂ।
ਕੋਈ ਨਾ, ਮੈਂ ਤਾਂ ਕਹੀ ਦੂੰ ਬਥੇਰਾ।
ਹਾਂ, ਇੱਕ ਦਿਨ ਤਾਂ ਰਹਿਣ ਦੇ ਉਹਨੂੰ ਉੱਥੇ ਵਾਲੇ।
ਨਹੀਂ ਯਾਰ, ਉਹਦੇ ਵਰਗੀ
ਕੀ ਕੀ ਕਰਨੀ ਹੈ?
ਲੈ ਆ, ਅਗਲੇ ਦੇ ਘਰੇ ਕਲੇਸ਼ ਪੈ ਗਿਆ ਫਿਰ।
ਔਖਾ ਹੋ।
ਨਾ ਫਿਰ ਫੇਰ ਹੀ ਮੈਂ ਸਮਝੂਗੀ ਉਹ, ਅੱਜ ਦਾ ਦਿਨ ਤਾਂ ਕੋਈ ਨਾ, ਐ ਤਾਂ ਲੈ ਤਾਂ ਆਉਂਗਾ, ਕੋਈ ਨਾ, ਅੱਜ ਦਾ ਦਿਨ ਤਾਂ ਰਹਿਣ ਦੇ ਉਹਨੂੰ।
ਬੇ ਨਹੀਂ, ਹੁਣ ਜਵਾਕ ਆਖੂ ਤੂੰ ਬੁਲਾਉਣਾ।
ਕੋਈ ਨਾ ਕੋਈ ਨਾ, ਤੂੰ ਵੀ ਉਹਦੇ ਮਗਰ ਨਾ ਲੱਗ ਵਾ ਮਾੜਾ ਜਿਹਾ, ਉਹਨੂੰ ਪਤਾ ਲੱਗ ਜਾਣ ਦੇ।
ਚੱਲ ਤੇਰੀ ਮਰਜ਼ੀ ਹੈ ਭਾਈ, ਮੈਂ ਤਾਂ
ਹਾਂ, ਚੱਲ ਮੈਂ ਜਾ ਆਵਾਂ।
ਕੀ ਕਹਿਣਾ ਕੀ। ਜਾਇਆ।
ਫੋਨ ਆਵੇ ਤੈਨੂੰ ਤਾਂ ਕਹਿ ਦੀ ਵੀ ਕੋਈ ਨਾ, ਵੀ ਉਹ ਤਾਂ ਬਿਜੀ ਅੱਜ, ਵੀ ਤੜਕੇ ਲੈ ਜੂਗਾ।
ਕਾਹੇ ਤੂੰ ਖੇਤ ਵਾਕਿਆ ਦਾ।
ਚੰਗਾ ਚੰਗਾ।
ਰਾਈਟ ਲੈ ਕੇ।
ਤੜਕੇ ਕਿਹਦਾ ਫੋਨ ਆ ਗਿਆ? ਪੰਮੀ ਦਾ। ਇਹਨੇ ਕਿਵੇਂ ਕਰ ਲਿਆ ਤੜਕੇ? ਹੈਲੋ।
ਉੱਠ ਖੜੇ ਜੀ?
ਪਿਆ ਸੀ ਬਸ, ਤੇਰਾ ਫੋਨ ਆਇਆ ਤੂੰ ਹੀ ਉੱਠਿਆ।
ਮੈਂ ਤਾਂ ਐਂ ਕਹਿੰਦੀ ਸੀ ਮੈਨੂੰ ਲੈ ਜਾਓ ਆ ਕੇ ਤੁਸੀਂ।
ਕੀ ਤੂੰ ਲੈ ਜਾ ਲੈ ਜਾ ਲਾਈ ਆ ਤੜਕੇ?
ਕਿਉਂ, ਉਰੇ ਆਉਣਾ ਨਹੀਂ ਮੈਂ ਹੁਣ?
ਹੁਣ ਹੁਣ ਤਾਂ ਕਹਿੰਦੀ ਮੈਂ ਦਸ ਦਿਨ ਲਾ ਕੇ ਆਉਣੀ ਆ, ਫਿਰ ਰਹਿ ਹੁਣ ਦਸ ਦਿਨ।
ਫਿਰ ਰਹਿ ਗਈ, ਹੁਣ ਮੈਨੂੰ ਮਾਰਨਾ ਤਾਂ ਨਹੀਂ, ਮਜਬੂਰ ਸੀ। ਚੱਲ ਮੈਂ ਹੁਣ ਮਜਬੂਰੀ ਕਰਕੇ ਆ ਰਹੀ ਹਾਂ ਵੀ ਭਈ ਉਹ ਮੈਨੂੰ ਚੱਜ ਨਾਲ ਬੁਲਾਉਂਦੀ ਨਹੀਂ ਹੈਗੀ, ਮੇਰਾ ਨਹੀਂ ਮਨ ਲੱਗਦਾ ਇੱਥੇ।
ਮਨ ਤਾਂ ਐਵੇਂ ਹੀ ਕਰਦਾ ਸੀ ਵੀ ਦਸ ਦਿਨ ਲਾ ਲੂੰਗੀ।
ਚੱਲ ਕੋਈ ਨਾ, ਲੈ ਜਾਨਾ।
ਆ ਜਿਓ ਤੁਸੀਂ, ਕਦੋਂ ਕੁ ਆ ਜਾਓਗੇ?
ਮੈਂ ਆ ਜਾਊਂ ਕੋਈ ਨਾ, ਹਾਲੇ ਤਾਂ ਮੈਂ ਕੇਰਾਂ ਖੇਤ ਖੂਤ ਜਾ ਕੇ ਆਉਣਾ, ਉਹਦੇ ਬਾਅਦ ਚ ਆ ਜਾਊਂਗਾ।
ਚੰਗਾ।
ਚੰਗਾ।
ਠੀਕ।
ਹਾਲੇ ਇਹਨੂੰ ਪਤਾ ਲੱਗ ਹੀ ਜਾਂਦੇ ਸਮਾਰ ਕੇ, ਹੱਥ ਨਹੀਂ ਜਾਊਂਗਾ ਲੈਣ, ਹੱਥਾਂ ਤੱਕ ਇਹਦੇ ਨਾਲ ਹੋਰ ਹੋ ਜੂ ਵਧੀਆ, ਮੁੜ ਕੇ ਸਬਕ ਮਿਲ ਜੂਗਾ ਇਹਨੂੰ। ਕੁਝ ਸਮੇਂ ਬਾਅਦ।
ਠੀਕ ਆ, ਠੀਕ ਹੈ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਤੁਸੀਂ?
ਹੋਰ ਕੀ ਦੱਸਾਂ ਬੇਬੇ ਤੈਨੂੰ, ਹੁਣ ਮੈਂ ਤਾਂ ਬਹੁਤ ਉਹ ਪਛਤਾਵਾ ਹੋਇਆ ਮੈਨੂੰ ਤਾਂ।
ਕਿਉਂ?
ਮੈਂ ਤਾਂ ਇੰਨੇ ਚਾਅ ਨਾਲ ਗਈ, ਮੈਂ ਕਿਹਾ ਲੈ ਦੋ ਦਿਨ ਪਿੰਡ ਜਾ ਕੇ ਆਉਂਗੀ, ਮੈਂ ਕਿਹਾ ਤੁਹਾਨੂੰ ਕਹਿ ਕੇ ਵੀ ਗਈ, ਮੈਂ ਕਿਹਾ ਮੈਂ ਦਸ ਦਿਨ ਲਾ ਕੇ ਆਉਂਗੀ।
ਹਾਂ।
ਮੇਰੇ ਨਾਲ ਤਾਂ ਗਾਹਾਂ ਮੇਰੀ ਭਰਜਾਈ ਨੇ ਮੇਰੇ ਨਾਲ ਚੱਜ ਨਾਲ ਵਿਹਾਰ ਹੀ ਨਹੀਂ ਕੀਤਾ ਹੈਗਾ। ਕੱਪੜੇ ਲਾ ਕੇ ਧਰੇ ਹੱਥ ਨੇ, ਆ ਵੀ ਐਂ ਪਾ ਲਿਆ, ਇਹ ਵੀ ਨਾ ਧੋਤੇ, ਸਾਰੇ ਟੱਬਰ ਦੇ ਕੱਪੜੇ ਧੋਤੇ, ਸਾਡੇ ਐਂ ਛੱਡ ਤੇ।
ਅੱਛਾ।
ਉਹ ਤਾਂ ਮੇਰੇ ਨਾਲ ਬੋਲੀ ਵੀ ਨਹੀਂ ਚੱਜ ਨਾਲ। ਮੈਂ ਇਹਨਾਂ ਨੂੰ ਵੀ ਫੋਨ ਕਰਿਆ, ਮੈਂ ਕਿਹਾ ਮੈਂ ਤੜਕੇ, ਮੈਂ ਕਿਹਾ ਮੈਨੂੰ ਲੈ ਜਾਓ ਕਿ ਮੈਂ ਤਾਂ ਖੇਤ ਜਾ ਕੇ ਆਉਣਾ ਹੁਣ, ਹਰ ਕੇ ਮੈਂ ਤਾਂ ਬੱਸ ਹੀ ਚੜਿਆ ਹੀ ਫਿਰ।
ਅੱਛਾ।
ਦੱਸ ਕੇ ਤਾਂ ਆਈ ਤੁਹਾਨੂੰ?
ਹਾਂ, ਦੱਸ ਕੇ ਤਾਂ ਆਈ ਆ, ਸਾਰਾ ਕੰਮ ਧੰਦਾ ਮੇਰੀ ਮਾਂ ਤੋਂ ਕਰਾਉਂਦੀ ਹੈਗੀ।
ਫਿਰ ਕੋਈ ਨਾ, ਚੱਲ ਮਾਂ ਤਾਂ ਕਿਹੜਾ ਥੱਕ ਗਈ ਆ, ਉਹ ਵੀ ਧੀ ਹੈ।
ਫਿਰ ਵੀ ਆਏ ਆ, ਚੱਲ ਬੁਢਾਪਾ ਆ ਰਿਹਾ, ਬ- ਇੰਨਾ ਤਾਂ ਸੋਚਦੀ ਹੁੰਦਾ ਵੀ ਮੈਂ ਕਰਾਂ ਕੰਮ ਆਪ।
ਉਹ ਤਾਂ ਉਹ ਤਾਂ ਸਿਆਣੀ ਲੱਗਦੀ ਹੈ ਕੁੜੀ, ਕੀ ਗੱਲ?
ਮੈਂ ਤਾਂ ਆਪਦੀ ਗਲਤੀ ਦਾ ਮੈਨੂੰ ਤਾਂ ਬੇਬੇ ਬਾਹਲਾ ਪਛਤਾਵਾ ਹੋਇਆ ਵੀ ਜਿਵੇਂ ਮੈਂ ਆਪਣੀ ਨਣਦ ਨਾਲ ਕੀਤਾ, ਦੇਖ ਹਨਾ, ਵਿਚਾਰੀ ਨਾਲ ਆਈ ਉਵੇਂ ਗਾਹਾਂ ਮੇਰੇ ਨਾਲ ਹੋ ਗਿਆ ਜਾਂਦੀ ਨੂੰ।
ਹਾਂ।
ਮੈਨੂੰ ਤਾਂ ਇੰਨਾ ਦੁੱਖ ਲੱਗਿਆ ਵੀ ਮੈਂ ਨੀ ਉਹਨੂੰ ਚੱਜ ਨਾਲ ਬੁਲਾਇਆ, ਤਾਂ ਹੀ ਮੇਰੇ ਨਾਲ ਉਵੇਂ ਹੋ ਗਈ, ਜਿਵੇਂ ਕਰੀ ਉਵੇਂ ਭਰੀ ਮੈਂ।
ਫਿਰ
ਹੁਣ ਮੈਂ ਤਾਂ ਭੈਣ ਨੂੰ ਭੈਣ ਤੂੰ ਹੀ ਫੋਨ ਕਰਦੀ ਬੇਬੇ, ਹੁਣ ਆ ਜਿਉ ਕਹਿ ਦੇ ਉਹਨੂੰ ਆਪਣੀ ਭੈਣ ਨੂੰ ਵੀ ਲਾ ਜੂਗੀ ਦਸ ਦਿਨ।
ਹੁਣ ਤਾਂ ਕਿਉਂ ਆਓਗੇ ਹੋ?
ਹੁਣ ਤਾਂ ਉਹ ਵੀ ਪਛਤਾਵਾ।
ਮੈਨੂੰ ਤਾਂ ਬਾਹਲਾ ਪਛਤਾਵਾ ਹੋਇਆ ਬੇਬੇ, ਮੈਂ ਤਾਂ ਐਂ ਲੱਗਿਆ ਵੀ ਦੇਖੀ ਮਸਾਂ ਤਾਂ ਉਹ ਵੀ ਆਪਦੇ ਘਰਾਂ ਚੋਂ ਆਈ ਹਨਾ।
ਤੇਰਾ ਦੁੱਖ ਹੁੰਦਾ ਹੈ।
ਇਹ ਕਮੀ ਆ ਵੀ ਗਈ, ਮੈਂ ਤੈਨੂੰ ਆਖਿਆ ਸੀ ਲੈ ਆਉਂਗਾ ਮੈਂ ਹੱਥ ਨੇ।
ਬਸ ਜੀ, ਜੀ ਨਹੀਂ ਲੱਗਿਆ ਉੱਥੇ।
ਕੀ ਹੋ ਗਿਆ? ਹੈ? ਕੀ ਹੋ ਗਿਆ?
ਜੀ ਨਹੀਂ ਲੱਗਿਆ।
ਮੈਂ ਕਹੀਂ ਰਹੂੰਗੀ ਮੈਂ ਦੱਸ ਦਿਨ।
ਰਹਿਣ ਨੂੰ ਤਾਂ ਸੋਚਿਆ ਸੀਗਾ ਵੀ ਬਥੇਰਾ ਦਸ ਦਿਨ ਲਾ ਕੇ ਆਊਂ, ਪਰ ਗਾਹਾਂ ਮੋਹਣੀ ਭਰਜਾਈ ਨੇ ਨੀ ਚੱਜ ਨਾਲ ਬੁਲਾਇਆ।
ਚੱਲ ਕੋਈ ਨਾ।
ਬਹੁਤ ਮਨ ਖਰਾਬ ਹੈ। ਮੈਂ ਤਾਂ ਤੁਹਾਨੂੰ ਕਿਹਾ ਕੱਲ ਵੀ ਲੈ ਜਾਓ, ਤੁਸੀਂ ਵੀ ਨਹੀਂ ਆਏ, ਨਾ ਅੱਜ ਆਏ ਨਾ ਕੱਲ ਆਏ, ਯਾਰ ਕਿ ਬੱਸ ਤੇ ਆਈਆਂ ਹੁਣ।
ਹੂੰ ਤੈਨੂੰ ਪਤਾ ਵੀ ਤੂੰ ਮੇਰੀ ਭੈਣ ਨਾਲ ਵੀ ਐਵੇਂ ਕੀਤਾ ਸੀ?
ਮੈਨੂੰ ਤਾਂ ਆਪਦਾ ਪੇਕਿਆਂ ਦਾ ਤਾਂ ਮੈਂ ਸਮਝੀ ਜਾਂਦੀ ਸੀ ਘਰ ਵੀ ਮੇਰੇ ਪੇਕਿਆਂ ਦਾ, ਉਹ ਮੇਰਾ ਘਰ ਹੈ, ਪਰ ਤੁਹਾਡੀ ਭੈਣ ਦਾ ਨਹੀਂ ਸਮਝਿਆ ਵੀ ਉਹਦਾ ਵੀ ਇਹ ਘਰ ਹੈ ਨਾ। ਮੈਂ ਉਹਦੇ ਨਾਲ ਜਿਵੇਂ ਕੀਤਾ ਉਵੇਂ ਮੇਰੇ ਨਾਲ ਬਣ ਗਈ ਗਾਹਾਂ ਗਈ ਨਾਲ।
ਹੁਣ ਸਮਝ ਆ ਗਈ ਫਿਰ ਤੈਨੂੰ?
ਹੁਣ ਆ ਗਈ, ਹੁਣ ਮਾਫ ਕਰ ਦਿਓ ਮੈਨੂੰ, ਅੱਗੇ ਤੋਂ ਨਹੀਂ ਮੈਂ ਐਵੇਂ ਕਰਦੀ। ਹੁਣ ਤਾਂ ਮੈਂ ਕਹਿਣੀ ਆ ਵੀ ਭੈਣ ਨੂੰ ਨਾ ਉਰੇ ਛੇਤੀ ਬੁਲਾ ਲਓ ਆਪਣੇ ਕੋਲੇ।
ਹੂੰ ਮੈਂ ਇਸੇ ਕਰਕੇ ਮੈਂ ਤੈਨੂੰ ਕੱਲ੍ਹ ਨਹੀਂ ਲੈ ਕੇ ਆਇਆ, ਚੱਲ ਤੈਨੂੰ ਮਾੜਾ ਜਿਹਾ ਪਤਾ ਲੱਗ ਜੂਗਾ, ਵੀ ਤੈਨੂੰ ਆਪਦੀ ਗਲਤੀ ਦਾ ਅਹਿਸਾਸ ਹੋ ਜੂਗਾ। ਹੁਣ ਤਾਂ ਤੈਨੂੰ ਫਿਰ ਸਮਝ ਲੱਗ ਗਈ ਨਾ ਸਾਰੀ ਗੱਲ ਦੀ?
ਹਾਂਜੀ, ਸਮਝ ਲੱਗ ਗਈ। ਹੁਣ ਤਾਂ ਮੈਂ ਮਾਫ ਮੰਗ ਮਾਫੀ ਮੰਗਦੀ ਹਾਂ ਜੀ। ਹੁਣ ਤਾਂ ਅੱਗੇ ਤੋਂ ਨਾ ਕਿਸੇ ਵੀ ਭਰਜਾਈ ਨੂੰ ਹਨਾ ਆਪਦੀ ਨਣਦ ਨਾਲ ਐਵੇਂ ਨਹੀਂ ਕਰਨਾ ਚਾਹੀਦਾ, ਨਾ ਨਣਦ ਨੂੰ ਭਰਜਾਈ ਨਾਲ ਕਰਨਾ ਚਾਹੀਦਾ, ਨਾ ਗਾਹਾਂ ਭਰਜਾਈ ਨੂੰ ਕਰਨਾ ਚਾਹੀਦਾ ਅੱਗੇ।
ਹੂੰ ਹੁਣ ਮੇਰੀ ਭੈਣ ਦਾ ਤੈਨੂੰ ਪਤਾ ਲੱਗ ਗਿਆ, ਹਰੇਕ ਭੈਣ ਦਾ ਉਨਾ ਹੀ ਹੱਕ ਹੁੰਦਾ
ਹਾਂਜੀ।
ਜਿੰਨਾ ਦੂਜੀ ਆਪ- ਆਪਦੇ ਮੰਨ ਲਾ ਪੇਕੇ ਜਾ ਕੇ ਸਮਝਦੇ, ਜਿੰਨਾ ਤੂੰ ਆਪਦੇ ਪੇਕੇ ਜਾ ਕੇ ਸਮਝਦੀ ਆ ਵੀ ਮੇਰਾ ਹੱਕ ਆ, ਤਾਂ ਮੇਰੀ ਭੈਣ ਦਾ ਵੀ ਉਰੇ ਉਨਾ ਹੀ ਹੱਕ ਆ।
ਹਾਂਜੀ। ਠੀਕ ਹੈ ਜੀ। ਨਾ ਮਾਫੀ ਮੰਗਦੇ ਹੁਣ ਤਾਂ ਮੈਨੂੰ ਮਾਫ ਕਰ ਦਿਓ ਜੀ।
ਹਾਂ, ਠੀਕ ਹੈ। ਚੱਲ
ਮਾਫ ਕਰ ਦਿਓ ਬੇਬੇ, ਹੁਣ ਨਹੀਂ ਅੱਗੇ ਤੋਂ ਗਲਤੀ
ਮਾਫੀ ਹੈ ਪੁੱਤ,
ਚੱਲ ਸਵੇਰੇ ਦਾ ਭੁੱਲਿਆ ਸ਼ਾਮ ਨੂੰ
ਕਰਦੀ ਮੈਂ।
ਮਾਂ ਵੀ ਇਸ ਤਰ੍ਹਾਂ।
ਘਰੇ ਆ ਗਿਆ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਚੱਲ ਕੋਈ ਨਾ।
ਠੀਕ ਹੈ, ਠੀਕ ਹੈ।
ਹੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਜੀ, ਜਦੋਂ ਹਨਾ ਆਪਾਂ ਵੀ ਭਰਜਾਈਆਂ ਨੂੰ ਇਹ ਹੁੰਦਾ ਗਾ ਵੀ ਜਦੋਂ ਨਣਦ ਆਉਂਦੀ ਆ ਉਹਦੇ ਨਾਲ ਚੰਗਾ ਵਿਵਹਾਰ ਨਹੀਂ ਕਰਦੀਆਂ ਭਰਜਾਈਆਂ, ਵੀ ਸੋਚਦੀਆਂ ਨੇ ਵੀ ਜਦੋਂ ਅਸੀਂ ਪੇਕੇ ਜਾਈਏ ਸਾਡੀਆਂ ਭਰਜਾਈਆਂ ਸਾਡੇ ਨਾਲ ਵਧੀਆ ਵਿਵਹਾਰ ਕਰਨ, ਜਿਹੋ ਜਿਹਾ ਆਪਾਂ ਕਰਾਂਗੇ ਉਹੀ ਜਿਹੀ ਆਪਾਂ ਭਰਾਂਗੇ ਹਨਾ। ਧੀਆਂ ਦਾ ਪੇਕਾ ਘਰ ਪਹਿਲਾਂ ਧੀਆਂ ਦਾ ਹੀ ਹੁੰਦਾ ਨੂੰਹਾਂ ਦੇ ਆਉਣ ਤੋਂ ਪਹਿਲਾਂ। ਤਾਂ ਸਾਰੀਆਂ ਭਰਜਾਈਆਂ ਨੂੰ ਇਹੀ ਬੇਨਤੀ ਆ ਹਨਾ ਵੀ ਆਪਦੀਆਂ ਨਣਦਾਂ ਜਦੋਂ ਆਉਂਦੀਆਂ ਨੇ ਉਹਨਾਂ ਨਾਲ ਵਧੀਆ ਸਲੂਕ ਕਰਿਆ ਕਰੋ, ਫੇਰ ਹੀ ਤੁਹਾਡਾ ਅੱਗੇ ਤੁਹਾਡੀ ਭਰਜਾਈ ਕਰੂਗੀ। ਆਓ ਨਵੀਂ ਰੀਤ ਚਲਾਈਏ ਜੀ, ਆਪਣੇ ਪਰਿਵਾਰਕ ਦੇ ਵਿੱਚ ਸਾਂਝਾਂ ਵਧਾਈਏ। ਤੇ ਹੁਣ ਤੁਹਾਡੇ ਪਿਆਰੇ ਪਿਆਰੇ ਕਮੈਂਟਾਂ ਦੀ ਵਾਰੀ। ਵਿੱਕੀ ਸ਼ਰਮਾ, ਡਾਕਟਰ ਚਹਿਲ, ਬਿੰਦਰ ਕੌਰ, ਸਰਬਜੀਤ ਕੌਰ, ਸੋਨੀ ਸਿੰਘ, ਸਤਨਾਮ ਰਾਏ, ਸੁਖ ਗਰੇਵਾਲ, ਨੂਰ ਸਿੰਘ, ਸਤਨਾਮ ਰਾਏ, ਸੁਖਦੀਪ ਕੌਰ ਡਵਈ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ ਤੇ ਸਾਡੀਆਂ ਵੀਡੀਓ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਤੇ ਕਮੈਂਟ ਕਰਿਆ ਕਰੋ ਜੀ। ਧੰਨਵਾਦ ਜੀ।